ਆਉਣੇ ਸੰਸਾਰ ਤੇ, ਉਹ ਕੋਈ ਬਹੁਤ, ਮਤਲਬ ਬਹੁਤ ਜ਼ਿਆਦਾ ਤਪ ਮੰਗਦਾ ਸਮਾਂ ਇਸ ਵਾਸਤੇ ਵੀ ਕੋਈ ਸੰਤ ਆਵੇ, ਸੰਤ ਆਵੇ ਤੇ ਸਾਨੂੰ ਸਾਡੇ ਜਿਹੜੇ ਭਾਰ ਪਿਆ ਪਿਆ ਉਹਨੂੰ ਮੁਕਤ ਕਰੇ। ਸਮੇਂ ਦੇ ਉੱਤੇ ਭਾਰ ਪੈਂਦਾ ਨਾ।
ਬਿਲਕੁਲ।
ਸਮੇਂ ਦੇ ਵਿੱਚ ਜਦੋਂ ਸੰਤ ਆਉਂਦਾ, ਫਿਰ ਸਮੇਂ ਤੋਂ ਭਾਰ ਲਾਹੁੰਦਾ।
ਲਾਹੁੰਦਾ।
ਕਿਉਂਕਿ ਉਹ ਉਹਨਾਂ ਮਤਲਬ ਆਤਮਾਵਾਂ ਨੂੰ ਉਹਦੇ ਤੋਂ ਛੁਡਾਉਂਦਾ, ਜਿਹੜਾ ਭਾਰ ਪਾਈ ਬੈਠੀਆਂ ਉਹਨਾਂ ਨੂੰ ਮੁਕਤ ਕਰਕੇ ਪਰਾਂ ਕਰਦਾ, ਉਹਦਾ ਭਾਰ ਹੌਲਾ ਕਰਦਾ। ਤੇ ਨਹੀਂ ਤਾਂ ਸਾਰੀ ਦੁਨੀਆ ਹੀ ਇੱਕ ਖੂਹ 'ਚ ਡਿੱਗ ਪਈ। ਮਤਲਬ ਕਿਤੇ ਨਾ ਕਿਤੇ ਉਹ ਚੀਜ਼ਾਂ ਪਈਆਂ ਨੇ, ਉਸ ਸਿਸਟਮ ਨੂੰ ਸੈੱਟ ਕਰਨ ਖਾਤਰ ਇਹ ਚੀਜ਼ਾਂ ਆਉਂਦੀਆਂ ਨੇ। ਜਿਵੇਂ ਮੈਂ ਕਹਿੰਦੇ, ਯਦਾ ਯਦਾ ਹੀ ਧਰਮਸਯ, ਭਗਵਤ ਗੀਤਾ ਦੇ ਵਿੱਚ ਆਉਂਦਾ ਵੀ ਜਦੋਂ ਵੀ ਧਰਮ ਦਾ ਕਿਤੇ ਹਾਨੀ ਹੁੰਦੀ ਹੈ ਤੇ ਸਮੇਂ-ਸਮੇਂ ਅਵਤਾਰ ਧਾਰਦੇ ਆ ਮਹਾਂਪੁਰਸ਼, ਅਵਤਾਰ ਰੂਪ ਚ ਆਉਂਦਾ ਮਹਾਂਪੁਰਸ਼ ਆਪ ਮਹਾਰਾਜ ਅਕਾਲ ਪੁਰਖ, ਉਹ ਆਪਦਾ ਮਹਾਂਪੁਰਸ਼ ਭੇਜਦਾ ਕੋਈ।